ਨਿਊਜ਼ੀਲੈਂਡ ਸਰਕਾਰ ਨੇ ਦਵਾਈਆਂ ਦੀ ਪ੍ਰਿਸਕ੍ਰਿਪਸ਼ਨ ਫੀਸ ਨੂੰ ਲੈ ਕੇ ਵੱਡਾ ਯੂ ਟਰਨ ਲਿਆ ਹੈ। ਹੁਣ ਬਾਰਾਂ ਮਹੀਨਿਆਂ ਲਈ ਜਾਰੀ ਹੋਣ ਵਾਲੀ ਪ੍ਰਿਸਕ੍ਰਿਪਸ਼ਨ ਤੇ ਮਰੀਜ਼ਾਂ ਨੂੰ ਸਿਰਫ ਇੱਕ ਵਾਰ ਹੀ ਪੰਜ ਡਾਲਰ ਕੋ ਪੇਮੈਂਟ ਦੇਣੀ ਪਵੇਗੀ। ਇਹ ਨਵਾਂ ਨਿਯਮ ਫਰਵਰੀ ਤੋਂ ਲਾਗੂ ਹੋਵੇਗਾ। ਸਰਕਾਰ ਨੇ ਦੋ ਹਜ਼ਾਰ ਪੱਚੀ ਦੇ ਬਜਟ ਵਿੱਚ ਐਲਾਨ ਕੀਤਾ ਸੀ ਕਿ ਡਾਕਟਰ ਕੋਲ ਬਾਰ-ਬਾਰ ਜਾਣ ਦੇ ਖਰਚੇ ਨੂੰ ਘਟਾਉਣ ਲਈ ਬਾਰਾਂ ਮਹੀਨੇ ਦੀ ਪ੍ਰਿਸਕ੍ਰਿਪਸ਼ਨ ਦਿੱਤੀ ਜਾਵੇਗੀ। ਪਹਿਲਾਂ ਇਹ ਸੋਚਿਆ ਜਾ ਰਿਹਾ ਸੀ ਕਿ ਹਰ ਤਿੰਨ ਮਹੀਨੇ ਦਵਾਈ ਲੈਂਦੇ ਸਮੇਂ ਮਰੀਜ਼ਾਂ ਨੂੰ ਪੰਜ ਡਾਲਰ ਫੀਸ ਦੇਣੀ ਪਵੇਗੀ, ਪਰ ਹੁਣ ਸਰਕਾਰ ਨੇ ਆਪਣਾ ਫੈਸਲਾ ਬਦਲ ਦਿੱਤਾ ਹੈ। ਸਿਹਤ ਮੰਤਰਾਲੇ ਦੇ ਡਾਕੂਮੈਂਟ ਮੁਤਾਬਿਕ ਕੈਬਨਿਟ ਕਮੇਟੀ ਨੇ ਮੰਨਿਆ ਹੈ ਕਿ ਵਾਰ-ਵਾਰ ਕੋ ਪੇਮੈਂਟ ਲੈਣ ਨਾਲ ਮਰੀਜ਼ਾਂ ਤੇ ਵਿੱਤੀ ਬੋਝ ਪੈਂਦਾ ਹੈ। ਸਿਹਤ ਮੰਤਰੀ ਸਿਮਿਓਨ ਬਰਾਊਨ ਨੇ ਕਿਹਾ ਹੈ ਕਿ ਇਹ ਪੁਰਾਣਾ ਫੈਸਲਾ ਮਰੀਜ਼ਾਂ ਦੇ ਖਤਰੇ ਘਟਾਉਣ ਲਈ ਸਰਕਾਰੀ ਮਕਸਦ ਨਾਲ ਮੇਲ ਨਹੀਂ ਖਾਂਦਾ, ਇਸ ਲਈ ਹੁਣ ਸਿਰਫ ਪਹਿਲੀ ਵਾਰ ਦਵਾਈ ਲੈਂਦੇ ਸਮੇਂ ਹੀ ਪੰਜ ਡਾਲਰ ਦੇਣੇ ਪੈਣਗੇ। ਸਰਕਾਰੀ ਅੰਕੜਿਆਂ ਮੁਤਾਬਕ ਸਾਲ ਦੋ ਹਜ਼ਾਰ ਤੇਈ ਚੌਵੀ ਵਿੱਚ ਲਗਭਗ ਇੱਕ ਲੱਖ ਇਕਾਨਵੇਂ ਹਜ਼ਾਰ ਲੋਕ ਦਵਾਈ ਦੀ ਕੀਮਤ ਕਾਰਨ ਪ੍ਰਿਸਕ੍ਰਿਪਸ਼ਨ ਨਹੀਂ ਭਰਵਾ ਸਕੇ। ਨਵੇਂ ਫੈਸਲੇ ਨਾਲ ਮਰੀਜ਼ ਇੱਕ ਸਾਲ ਦੇ ਵਿੱਚ ਪੰਦਰਾਂ ਡਾਲਰ ਤੱਕ ਦੀ ਬਚਤ ਕਰ ਸਕਣਗੇ। ਹਾਲਾਂਕਿ ਇਸ ਨਾਲ ਹੈਲਥ ਨਿਊਜ਼ੀਲੈਂਡ ਤੇ ਸਾਲਾਨਾ ਛੇ ਤੋਂ ਤੇਈ ਮਿਲੀਅਨ ਡਾਲਰ ਤੱਕ ਦਾ ਵਾਧੂ ਖਰਚਾ ਆ ਸਕਦਾ ਹੈ। ਫਾਰਮੇਸੀ ਗਿਲਡ ਦੇ ਮੁੱਖ ਕਾਰਜਕਾਰੀ ਐਂਡਰੂ ਗੋਰਡਨ ਨੇ ਇਸ ਫੈਸਲੇ ਦਾ ਸਵਾਗਤ ਕਰਦੇ ਹੋਏ ਕਿਹਾ ਹੈ ਕਿ ਮਰੀਜ਼ਾਂ, ਜੀਪੀਜ਼ ਅਤੇ ਕਮਿਊਨਿਟੀ ਫਾਰਮੇਸੀ ਲਈ ਵੱਡੀ ਰਾਹਤ ਹੈ। ਸਰਕਾਰ ਨੇ ਇਹ ਵੀ ਐਲਾਨ ਕੀਤਾ ਹੈ ਕਿ ਇੱਕ ਫਰਵਰੀ ਤੋਂ ਫਾਰਮਾਸਿਸਟ ਵੀ ਪ੍ਰਿਸਕ੍ਰਿਪਸ਼ਨ ਲਿਖ ਸਕਦੇ ਹਨ। ਹਾਲਾਂਕਿ ਫਾਰਮੇਸੀ ਗਰੁੱਪਾਂ ਦਾ ਕਹਿਣਾ ਹੈ ਕਿ ਇਸ ਲਈ ਪੂਰੀ ਤਿਆਰੀ ਵਿੱਚ ਹਾਲੇ ਸਮਾਂ ਲੱਗ ਸਕਦਾ ਹੈ। ਲੰਮੇ ਸਮੇਂ ਦੀਆਂ ਬਿਮਾਰੀਆਂ ਜਿਵੇਂ ਕਿ ਦਮਾ, ਸ਼ੂਗਰ, ਮਿਰਗੀ ਅਤੇ ਹਾਈ ਬੀਪੀ ਨਾਲ ਜੂਝ ਰਹੇ ਲੋਕਾਂ ਲਈ ਇਹ ਫੈਸਲਾ ਵੱਡੀ ਰਾਹਤ ਵਜੋਂ ਵੇਖਿਆ ਜਾ ਰਿਹਾ ਹੈ। ਨਿਊਜ਼ੀਲੈਂਡ ਸਰਕਾਰ ਨੇ ਦਵਾਈਆਂ ਦੀ ਪ੍ਰਿਸਕ੍ਰਿਪਸ਼ਨ ਫੀਸ ਨੂੰ ਲੈ ਕੇ ਵੱਡਾ ਯੂ ਟਰਨ ਲਿਆ ਹੈ। ਹੁਣ ਬਾਰਾਂ ਮਹੀਨਿਆਂ ਲਈ ਜਾਰੀ ਹੋਣ ਵਾਲੀ ਪ੍ਰਿਸਕ੍ਰਿਪਸ਼ਨ ਤੇ ਮਰੀਜ਼ਾਂ ਨੂੰ ਸਿਰਫ ਇੱਕ ਵਾਰ ਹੀ ਪੰਜ ਡਾਲਰ ਕੋ ਪੇਮੈਂਟ ਦੇਣੀ ਪਵੇਗੀ। ਇਹ ਨਵਾਂ ਨਿਯਮ ਫਰਵਰੀ ਤੋਂ ਲਾਗੂ ਹੋਵੇਗਾ। ਸਰਕਾਰ ਨੇ ਦੋ ਹਜ਼ਾਰ ਪੱਚੀ ਦੇ ਬਜਟ ਵਿੱਚ ਐਲਾਨ ਕੀਤਾ ਸੀ ਕਿ ਡਾਕਟਰ ਕੋਲ ਬਾਰ-ਬਾਰ ਜਾਣ ਦੇ ਖਰਚੇ ਨੂੰ ਘਟਾਉਣ ਲਈ ਬਾਰਾਂ ਮਹੀਨੇ ਦੀ ਪ੍ਰਿਸਕ੍ਰਿਪਸ਼ਨ ਦਿੱਤੀ ਜਾਵੇਗੀ। ਪਹਿਲਾਂ ਇਹ ਸੋਚਿਆ ਜਾ ਰਿਹਾ ਸੀ ਕਿ ਹਰ ਤਿੰਨ ਮਹੀਨੇ ਦਵਾਈ ਲੈਂਦੇ ਸਮੇਂ ਮਰੀਜ਼ਾਂ ਨੂੰ ਪੰਜ ਡਾਲਰ ਫੀਸ ਦੇਣੀ ਪਵੇਗੀ, ਪਰ ਹੁਣ ਸਰਕਾਰ ਨੇ ਆਪਣਾ ਫੈਸਲਾ ਬਦਲ ਦਿੱਤਾ ਹੈ। ਸਿਹਤ ਮੰਤਰਾਲੇ ਦੇ ਡਾਕੂਮੈਂਟ ਮੁਤਾਬਿਕ ਕੈਬਨਿਟ ਕਮੇਟੀ ਨੇ ਮੰਨਿਆ ਹੈ ਕਿ ਵਾਰ-ਵਾਰ ਕੋ ਪੇਮੈਂਟ ਲੈਣ ਨਾਲ ਮਰੀਜ਼ਾਂ ਤੇ ਵਿੱਤੀ ਬੋਝ ਪੈਂਦਾ ਹੈ। ਸਿਹਤ ਮੰਤਰੀ ਸਿਮਿਓਨ ਬਰਾਊਨ ਨੇ ਕਿਹਾ ਹੈ ਕਿ ਇਹ ਪੁਰਾਣਾ ਫੈਸਲਾ ਮਰੀਜ਼ਾਂ ਦੇ ਖਤਰੇ ਘਟਾਉਣ ਲਈ ਸਰਕਾਰੀ ਮਕਸਦ ਨਾਲ ਮੇਲ ਨਹੀਂ ਖਾਂਦਾ, ਇਸ ਲਈ ਹੁਣ ਸਿਰਫ ਪਹਿਲੀ ਵਾਰ ਦਵਾਈ ਲੈਂਦੇ ਸਮੇਂ ਹੀ ਪੰਜ ਡਾਲਰ ਦੇਣੇ ਪੈਣਗੇ। ਸਰਕਾਰੀ ਅੰਕੜਿਆਂ ਮੁਤਾਬਕ ਸਾਲ ਦੋ ਹਜ਼ਾਰ ਤੇਈ ਚੌਵੀ ਵਿੱਚ ਲਗਭਗ ਇੱਕ ਲੱਖ ਇਕਾਨਵੇਂ ਹਜ਼ਾਰ ਲੋਕ ਦਵਾਈ ਦੀ ਕੀਮਤ ਕਾਰਨ ਪ੍ਰਿਸਕ੍ਰਿਪਸ਼ਨ ਨਹੀਂ ਭਰਵਾ ਸਕੇ। ਨਵੇਂ ਫੈਸਲੇ ਨਾਲ ਮਰੀਜ਼ ਇੱਕ ਸਾਲ ਦੇ ਵਿੱਚ ਪੰਦਰਾਂ ਡਾਲਰ ਤੱਕ ਦੀ ਬਚਤ ਕਰ ਸਕਣਗੇ। ਹਾਲਾਂਕਿ ਇਸ ਨਾਲ ਹੈਲਥ ਨਿਊਜ਼ੀਲੈਂਡ ਤੇ ਸਾਲਾਨਾ ਛੇ ਤੋਂ ਤੇਈ ਮਿਲੀਅਨ ਡਾਲਰ ਤੱਕ ਦਾ ਵਾਧੂ ਖਰਚਾ ਆ ਸਕਦਾ ਹੈ। ਫਾਰਮੇਸੀ ਗਿਲਡ ਦੇ ਮੁੱਖ ਕਾਰਜਕਾਰੀ ਐਂਡਰੂ ਗੋਰਡਨ ਨੇ ਇਸ ਫੈਸਲੇ ਦਾ ਸਵਾਗਤ ਕਰਦੇ ਹੋਏ ਕਿਹਾ ਹੈ ਕਿ ਮਰੀਜ਼ਾਂ, ਜੀਪੀਜ਼ ਅਤੇ ਕਮਿਊਨਿਟੀ ਫਾਰਮੇਸੀ ਲਈ ਵੱਡੀ ਰਾਹਤ ਹੈ। ਸਰਕਾਰ ਨੇ ਇਹ ਵੀ ਐਲਾਨ ਕੀਤਾ ਹੈ ਕਿ ਇੱਕ ਫਰਵਰੀ ਤੋਂ ਫਾਰਮਾਸਿਸਟ ਵੀ ਪ੍ਰਿਸਕ੍ਰਿਪਸ਼ਨ ਲਿਖ ਸਕਦੇ ਹਨ। ਹਾਲਾਂਕਿ ਫਾਰਮੇਸੀ ਗਰੁੱਪਾਂ ਦਾ ਕਹਿਣਾ ਹੈ ਕਿ ਇਸ ਲਈ ਪੂਰੀ ਤਿਆਰੀ ਵਿੱਚ ਹਾਲੇ ਸਮਾਂ ਲੱਗ ਸਕਦਾ ਹੈ। ਲੰਮੇ ਸਮੇਂ ਦੀਆਂ ਬਿਮਾਰੀਆਂ ਜਿਵੇਂ ਕਿ ਦਮਾ, ਸ਼ੂਗਰ, ਮਿਰਗੀ ਅਤੇ ਹਾਈ ਬੀਪੀ ਨਾਲ ਜੂਝ ਰਹੇ ਲੋਕਾਂ ਲਈ ਇਹ ਫੈਸਲਾ ਵੱਡੀ ਰਾਹਤ ਵਜੋਂ ਵੇਖਿਆ ਜਾ ਰਿਹਾ ਹੈ। ਨਿਊਜ਼ੀਲੈਂਡ ਸਰਕਾਰ ਨੇ ਦਵਾਈਆਂ ਦੀ ਪ੍ਰਿਸਕ੍ਰਿਪਸ਼ਨ ਫੀਸ ਨੂੰ ਲੈ ਕੇ ਵੱਡਾ ਯੂ ਟਰਨ ਲਿਆ ਹੈ। ਹੁਣ ਬਾਰਾਂ ਮਹੀਨਿਆਂ ਲਈ ਜਾਰੀ ਹੋਣ ਵਾਲੀ ਪ੍ਰਿਸਕ੍ਰਿਪਸ਼ਨ ਤੇ ਮਰੀਜ਼ਾਂ ਨੂੰ ਸਿਰਫ ਇੱਕ ਵਾਰ ਹੀ ਪੰਜ ਡਾਲਰ ਕੋ ਪੇਮੈਂਟ ਦੇਣੀ ਪਵੇਗੀ। ਇਹ ਨਵਾਂ ਨਿਯਮ ਫਰਵਰੀ ਤੋਂ ਲਾਗੂ ਹੋਵੇਗਾ। ਸਰਕਾਰ ਨੇ ਦੋ ਹਜ਼ਾਰ ਪੱਚੀ ਦੇ ਬਜਟ ਵਿੱਚ ਐਲਾਨ ਕੀਤਾ ਸੀ ਕਿ ਡਾਕਟਰ ਕੋਲ ਬਾਰ-ਬਾਰ ਜਾਣ ਦੇ ਖਰਚੇ ਨੂੰ ਘਟਾਉਣ ਲਈ ਬਾਰਾਂ ਮਹੀਨੇ ਦੀ ਪ੍ਰਿਸਕ੍ਰਿਪਸ਼ਨ ਦਿੱਤੀ ਜਾਵੇਗੀ। ਪਹਿਲਾਂ ਇਹ ਸੋਚਿਆ ਜਾ ਰਿਹਾ ਸੀ ਕਿ ਹਰ ਤਿੰਨ ਮਹੀਨੇ ਦਵਾਈ ਲੈਂਦੇ ਸਮੇਂ ਮਰੀਜ਼ਾਂ ਨੂੰ ਪੰਜ ਡਾਲਰ ਫੀਸ ਦੇਣੀ ਪਵੇਗੀ, ਪਰ ਹੁਣ ਸਰਕਾਰ ਨੇ ਆਪਣਾ ਫੈਸਲਾ ਬਦਲ ਦਿੱਤਾ ਹੈ। ਸਿਹਤ ਮੰਤਰਾਲੇ ਦੇ ਡਾਕੂਮੈਂਟ ਮੁਤਾਬਿਕ ਕੈਬਨਿਟ ਕਮੇਟੀ ਨੇ ਮੰਨਿਆ ਹੈ ਕਿ ਵਾਰ-ਵਾਰ ਕੋ ਪੇਮੈਂਟ ਲੈਣ ਨਾਲ ਮਰੀਜ਼ਾਂ ਤੇ ਵਿੱਤੀ ਬੋਝ ਪੈਂਦਾ ਹੈ। ਸਿਹਤ ਮੰਤਰੀ ਸਿਮਿਓਨ ਬਰਾਊਨ ਨੇ ਕਿਹਾ ਹੈ ਕਿ ਇਹ ਪੁਰਾਣਾ ਫੈਸਲਾ ਮਰੀਜ਼ਾਂ ਦੇ ਖਤਰੇ ਘਟਾਉਣ ਲਈ ਸਰਕਾਰੀ ਮਕਸਦ ਨਾਲ ਮੇਲ ਨਹੀਂ ਖਾਂਦਾ, ਇਸ ਲਈ ਹੁਣ ਸਿਰਫ ਪਹਿਲੀ ਵਾਰ ਦਵਾਈ ਲੈਂਦੇ ਸਮੇਂ ਹੀ ਪੰਜ ਡਾਲਰ ਦੇਣੇ ਪੈਣਗੇ। ਸਰਕਾਰੀ ਅੰਕੜਿਆਂ ਮੁਤਾਬਕ ਸਾਲ ਦੋ ਹਜ਼ਾਰ ਤੇਈ ਚੌਵੀ ਵਿੱਚ ਲਗਭਗ ਇੱਕ ਲੱਖ ਇਕਾਨਵੇਂ ਹਜ਼ਾਰ ਲੋਕ ਦਵਾਈ ਦੀ ਕੀਮਤ ਕਾਰਨ ਪ੍ਰਿਸਕ੍ਰਿਪਸ਼ਨ ਨਹੀਂ ਭਰਵਾ ਸਕੇ। ਨਵੇਂ ਫੈਸਲੇ ਨਾਲ ਮਰੀਜ਼ ਇੱਕ ਸਾਲ ਦੇ ਵਿੱਚ ਪੰਦਰਾਂ ਡਾਲਰ ਤੱਕ ਦੀ ਬਚਤ ਕਰ ਸਕਣਗੇ। ਹਾਲਾਂਕਿ ਇਸ ਨਾਲ ਹੈਲਥ ਨਿਊਜ਼ੀਲੈਂਡ ਤੇ ਸਾਲਾਨਾ ਛੇ ਤੋਂ ਤੇਈ ਮਿਲੀਅਨ ਡਾਲਰ ਤੱਕ ਦਾ ਵਾਧੂ ਖਰਚਾ ਆ ਸਕਦਾ ਹੈ। ਫਾਰਮੇਸੀ ਗਿਲਡ ਦੇ ਮੁੱਖ ਕਾਰਜਕਾਰੀ ਐਂਡਰੂ ਗੋਰਡਨ ਨੇ ਇਸ ਫੈਸਲੇ ਦਾ ਸਵਾਗਤ ਕਰਦੇ ਹੋਏ ਕਿਹਾ ਹੈ ਕਿ ਮਰੀਜ਼ਾਂ, ਜੀਪੀਜ਼ ਅਤੇ ਕਮਿਊਨਿਟੀ ਫਾਰਮੇਸੀ ਲਈ ਵੱਡੀ ਰਾਹਤ ਹੈ। ਸਰਕਾਰ ਨੇ ਇਹ ਵੀ ਐਲਾਨ ਕੀਤਾ ਹੈ ਕਿ ਇੱਕ ਫਰਵਰੀ ਤੋਂ ਫਾਰਮਾਸਿਸਟ ਵੀ ਪ੍ਰਿਸਕ੍ਰਿਪਸ਼ਨ ਲਿਖ ਸਕਦੇ ਹਨ। ਹਾਲਾਂਕਿ ਫਾਰਮੇਸੀ ਗਰੁੱਪਾਂ ਦਾ ਕਹਿਣਾ ਹੈ ਕਿ ਇਸ ਲਈ ਪੂਰੀ ਤਿਆਰੀ ਵਿੱਚ ਹਾਲੇ ਸਮਾਂ ਲੱਗ ਸਕਦਾ ਹੈ। ਲੰਮੇ ਸਮੇਂ ਦੀਆਂ ਬਿਮਾਰੀਆਂ ਜਿਵੇਂ ਕਿ ਦਮਾ, ਸ਼ੂਗਰ, ਮਿਰਗੀ ਅਤੇ ਹਾਈ ਬੀਪੀ ਨਾਲ ਜੂਝ ਰਹੇ ਲੋਕਾਂ ਲਈ ਇਹ ਫੈਸਲਾ ਵੱਡੀ ਰਾਹਤ ਵਜੋਂ ਵੇਖਿਆ ਜਾ ਰਿਹਾ ਹੈ।